ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਰੋਟੀ ਖਾ ਕੇ ਤੇ ਮੈਂ ਆ ਗਈ ਹਾਂ ਉੱਪਰ ਤੇ ਇੱਥੇ ਮੈਂ ਲਾਈ ਆ ਮਸ਼ੀਨ ਤੇ ਮੈਂ ਧੋ ਲਾਂਗੀ ਇੱਥੇ ਕੱਪੜੇ। ਲਓ ਜੀ, ਇੱਥੇ ਕੱਪੜੇ ਮੈਂ ਧੋ ਲਏ ਸੀ ਤੇ ਮਨ ਲੱਗੇ ਸੀ ਭਾਜੀ ਹੁਣ ਟੈਂਕੀ ਸਾਫ਼ ਕਰਨ ਤੇ ਕਹਿਣ ਡਏ ਪਹਿਲਾਂ ਤੁਸੀਂ ਕੱਪੜੇ ਲਾਹ ਲਓ ਸਾਰੇ ਹੀ, ਕਿਉਂਕਿ ਫਿਰ ਪਾਣੀ ਜਦੋਂ ਡੋਲ੍ਹਦੇ ਨੇ ਫਿਰ ਛਿੱਟਾਂ ਪੈਂਦੀਆਂ ਸਾਰੀਆਂ ਹੀ। ਤੇ ਕੱਪੜੇ ਆਪਣੇ ਨਾਲ ਨਾ ਸੁੱਕ ਗਏ ਸੀ ਤੇ ਕੱਪੜੇ ਧੋ ਕੇ ਫਿਰ ਮੈਂ ਥੱਲੇ ਚਲ ਗਈ ਹਾਂ ਤੇ ਅੰਦਰ ਕੱਪੜੇ ਸੁੱਕ ਗਏ ਕਿ ਧੁੱਪ ਕਾਫੀ ਸੀ। ਕੱਪੜੇ ਮੈਂ ਨਾ ਇੱਥੇ ਬਾਰਾਂ ਕੁ ਵਜੇ ਲੱਗ ਪਈ ਹਾਂ ਧੋਣ ਤੇ ਫਿਰ ਸੁੱਕ ਗਏ ਨਾਲ ਨਾਲ ਹੀ ਕੱਪੜੇ। ਲਓ ਜੀ, ਕੱਪੜੇ ਆਪਾਂ ਸਾਰੇ ਮੈਂ ਲਾਹ ਲਏ ਤੇ ਇੱਥੇ ਟਾਈਮ ਹੈਗਾ ਸੀ ਚਾਰ ਕੁ ਵਜੇ ਦਾ। ਤੇ ਲਓ ਜੀ, ਕੱਪੜੇ ਫਿਰ ਮੈਂ ਲਾਹ ਲਏ। ਇੱਥੇ ਇਸ ਟਾਈਮ ਧੁੱਪ ਹੈ ਨਹੀਂ ਸੀ ਇੰਨੀ ਬਿਲਕੁਲ, ਮਤਲਬ ਧੁੱਪ ਚਲ ਗਈ ਸੀ। ਹੁਣ ਤਾਂ ਤੁਹਾਨੂੰ ਪਤਾ ਪੰਜ ਵਜੇ ਵੈਸੇ ਸੂਰਜ ਛਿਪ ਜਾਂਦਾ ਏ। ਤੇ ਕੱਪੜੇ ਆਪਣੇ ਸਾਰੇ ਸੁੱਕ ਗਏ ਆ ਤੇ ਹੁਣ ਮੈਂ ਲਾਹ ਲਾਂਗੇ। ਤੇ ਅੱਧੇ ਕੁ ਮੈਂ ਪਹਿਲਾਂ ਲਾਹ ਲਏ ਸੀ, ਉਹ ਮੈਂ ਤੈਅ ਕਰ ਆਈ ਹਾਂ। ਤੇ ਉੱਪਰ ਕਰਦੇ ਨੇ ਭਾਜੀ ਹੁਣ ਟੈਂਕੀ ਸਾਫ਼, ਕਾਫੀ ਗੰਦੀ ਹੋਈ ਸੀ ਤੇ ਕਹਿਣ ਇਹ ਟੈਂਕੀ ਸਾਫ਼ ਕਰ ਲੈਂਦੇ ਹਾਂ ਪਹਿਲਾਂ। ਉਹ ਫਿਰ ਜਦੋਂ ਵਿੱਚ ਵੇਖੀਦਾ ਨਾ, ਫਿਰ ਪਾਣੀ ਵਰਤਣ ਨੂੰ ਦਿਲ ਨਹੀਂ ਕਰਦਾ, ਟੈਂਕੀ ਆਪਣੀ ਝੱਟ ਹੀ ਗੰਦੀ ਹੋ ਜਾਂਦੀ ਆ। ਤੇ ਉਹ ਹੁਣ ਉਹਨਾਂ ਪਹਿਲਾਂ ਵਿੱਚ ਤੇਜ਼ਾਬ ਪਾਇਆ ਏ ਤੇ ਚੰਗੀ ਤਰ੍ਹਾਂ ਸਾਫ਼ ਕਰ ਲੈਣਗੇ। ਤੇ ਇੱਥੇ ਸੂਰਜ ਛਿਪ ਛਿਪਣ ਹੀ ਵਾਲਾ, ਬਸ ਮਾੜਾ ਜਿਹੀ ਧੁੱਪ ਰਹਿ ਗਿਆ ਲਿਸ਼ਕਾਰ ਜਿਹਾ। ਤੇ ਹਵਾ ਬੜੀ ਸੋਹਣੀ ਠੰਡੀ ਠੰਡੀ ਚੱਲਣ ਦੀ ਹੈ ਨਾ, ਨਿੱਘੀ ਨਿੱਘੀ ਠੰਡ ਹੋ ਜਾਂਦੀ ਸਵੇਰੇ ਸ਼ਾਮ। ਪਿੰਡਾਂ ਵਿੱਚ ਤਾਂ ਵੈਸੇ ਹੋ ਹੀ ਜਾਂਦੀ ਹੈ, ਸ਼ਹਿਰਾਂ ਵਿੱਚ ਤੁਹਾਨੂੰ ਪਤਾ ਲੋਕਾਂ ਅੰਦਰਾਂ ਅੰਦਰ 'ਚ ਰਹਿਣਾ, ਅੰਦਰਾਂ 'ਚ ਨਹੀਂ ਨਾ ਪਤਾ ਚੱਲਦਾ ਹੈਗਾ। ਤੇ ਇੱਥੇ ਉੱਪਰ ਕਰਦੇ ਪਏ ਨੇ ਟੈਂਕੀ ਸਾਫ਼ ਭਾਜੀ ਤੇ ਦੋਵੇਂ ਡੇ ਨੇ। ਤੇ ਟੈਂਕੀ ਸਾਫ਼ ਕਰਦਿਆਂ ਘੰਟਾ ਡੇਢ ਉਹਨਾਂ ਨੂੰ ਲੱਗ ਗਿਆ ਸੀ। ਪਹਿਲਾਂ ਉਹਨਾਂ ਤੇਜ਼ਾਬ ਪਾਇਆ, ਫਿਰ ਘੜੀ ਕੁ ਨੂੰ ਛੱਡ ਕੇ ਫਿਰ ਉਹਨਾਂ ਵਿੱਚ ਮਾਰਿਆ ਡੰਡੇ ਨਾਲ ਕੱਪੜਾ ਤੇ ਟੈਂਕੀ ਬਿਲਕੁਲ ਆਪਣੀ ਸਾਫ਼ ਹੋ ਗਈ ਸੀ। ਤੇ ਟੈਂਕੀ ਚਲੋ ਹੈ ਤਾਂ ਆਪਣੀ ਛੋਟੀ ਆ, ਪੰਜ ਸੌ ਲੀਟਰ ਦੀ ਝੱਟ ਸਾਫ਼ ਹੋ ਜਾਂਦੀ ਆ।
ਲਓ ਜੀ, ਟੈਂਕੀ ਸਾਫ਼ ਕਰਕੇ ਆਪਾਂ ਆ ਗਏ ਹਾਂ ਥੱਲੇ ਤੇ ਕਹਿੰਦੇ ਸੀ ਪਕੌੜੇ ਕੱਢੋ ਤੁਸੀਂ ਪਹਿਲਾਂ, ਤੇ ਮੈਂ ਇੱਥੇ ਲੱਗੀ ਹਾਂ ਪਕੌੜੇ ਕੱਢਣ। ਤੇ ਪਹਿਲਾਂ ਮੈਂ ਕੱਢਾਂਗੀ ਆਲੂ ਤੇ ਪਿਆਜ਼ ਵਾਲੇ, ਤੇ ਫਿਰ ਆਪਾਂ ਕੱਢਾਂਗੇ ਬੈਂਗਣ ਵਾਲੇ, ਕਿਉਂਕਿ ਬੈਂਗਣ ਵਾਲੇ ਭਾਜੀ ਖੁਸ਼ ਹੋ ਕੇ ਖਾਂਦੇ ਆ ਤੇ ਆਲੂ ਪਿਆਜ਼ ਵਾਲੇ ਅਸੀਂ ਖਾਵਾਂਗੇ, ਬੱਚੇ ਖੁਸ਼ ਹੋ ਕੇ ਖਾ ਲੈਂਦੇ ਨੇ। ਤੇ ਇੱਥੇ ਪਹਿਲਾਂ ਮੈਂ ਆਲੂ ਪਿਆਜ਼ ਵਾਲੇ ਪਕੌੜੇ ਕੱਢਾਂਗੀ ਤੇ ਬਾਅਦ ਵਿੱਚ ਮੈਂ ਕੱਢਾਂਗੀ ਬੈਂਗਣ ਵਾਲੇ। ਤੇ ਲਓ ਜੀ, ਪਹਿਲਾਂ ਮੈਂ ਬੇਸਣ ਘੋਲ ਲੈਂਦੀ ਹਾਂ ਤੇ ਨਾਲ ਹੀ ਆਪਾਂ ਪਾ ਲਾਂਗੇ ਲੂਣ ਮਿਰਚ। ਤੇ ਆਲੂ ਪਿਆਜ਼ ਮੈਂ ਚੀਰ ਲਏ ਨੇ ਤੇ ਉਹ ਆਪਾਂ ਪਾ ਦਾਂਗੇ ਫਿਰ ਬਾਅਦ ਵਿੱਚ। ਪਹਿਲਾਂ ਆਪਾਂ ਬੇਸਣ ਜਿੱਦਾਂ ਦਾ ਰੱਖਣਾ ਨਾ ਉੱਦਾਂ ਦਾ ਘੋਲ ਲੈਂਦੇ ਹਾਂ, ਠੀਕ ਹੈ। ਤੇ ਇੱਥੇ ਟਾਈਮ ਸਾਢੇ ਸੱਤ ਵਜੇ ਦਾ ਹੋ ਗਿਆ ਸੀ। ਇੱਥੇ ਮੈਂ ਚੀਰ ਲਏ ਆਲੂ, ਆਲੂ ਮੈਂ ਧੋ ਕੇ ਪਹਿਲੇ ਰੱਖ ਲਏ ਆ। ਤੇ ਇੱਥੇ ਮੈਂ ਪਾ ਲਾਂਗੀ ਹੁਣ ਲੂਣ ਮਿਰਚ। ਤੇ ਹਰੀਆਂ ਮਿਰਚਾਂ ਵੀ ਪਾ ਸਕਦੇ, ਪਰ ਮੈਂ ਹਰੀਆਂ ਮਿਰਚਾਂ ਨਹੀਂ ਪਾਈਆਂ, ਫਿਰ ਬੱਚੇ ਕਹਿੰਦੇ ਕਿ ਮੂੰਹ 'ਚ ਆ ਜਾਂਦੀਆਂ ਵਾ ਤੇ ਫਿਰ ਸਾਰੇ ਬੋਲਦੇ ਨੇ, ਇਸ ਕਰਕੇ ਫਿਰ ਮੈਂ ਨਹੀਂ ਪਾਈਆਂ। ਲਾਲ ਮਿਰਚ ਥੋੜ੍ਹੀ ਜਿਹੀ ਪਾ ਲਾਂਗੇ ਤੇ ਥੋੜ੍ਹੀ ਜਿਹੀ ਮੈਂ ਪਾਵਾਂਗੀ ਮੇਥੀ ਸੁੱਕੀ। ਤੇ ਤੇਲ ਵੀ ਆਪਣਾ ਗਰਮ ਹੋ ਗਿਆ ਹੈ, ਤੇਲ ਮੈਂ ਲਾ ਕੇ ਪਹਿਲੇ ਰੱਖ ਲਿਆ ਸੀ ਤੇ ਗਰਮ ਹੋ ਗਿਆ ਹੈ। ਤੇ ਇੱਥੇ ਪਾ ਲਾਂਗੇ ਮੈਂ ਥੋੜ੍ਹੀ ਸੁੱਕੀ ਮੇਥੀ। ਹੁਣ ਤੇ ਹਰੀ ਮੇਥੀ ਚਲੋ ਵਧੀਆ ਬਾਜ਼ਾਰ 'ਚ ਕਾਫੀ ਆਈ ਹੈ, ਪਰ ਇਹ ਘਰ ਸੁੱਕੀ ਮੇਥੀ ਹੈਗੀ ਸੀ, ਮੈਂ ਕਿਹਾ ਚਲੋ ਉਹੀ ਬਣਾ ਲੈਂਦੇ ਹਾਂ, ਪਾ ਲੈਂਦੇ ਥੋੜ੍ਹੀ ਜਿਹੀ ਵਿੱਚ। ਲਓ ਜੀ, ਇੱਥੇ ਮੈਂ ਆਲੂ ਵੀ ਚੀਰ ਕੇ ਰੱਖ ਲਏ, ਉਹ ਵੀ ਆਪਾਂ ਪਾ ਲਾਂਗੇ ਤੇ ਨਾਲ ਮੈਂ ਪਾ ਦਾਂਗੀ ਪਿਆਜ਼। ਤੇ ਇੱਥੇ ਪਿਆਜ਼ ਵੀ ਮੈਂ ਚੀਰ ਕੇ ਰੱਖੇ ਆ। ਲਓ ਜੀ, ਆਪਣਾ ਸਮਾਨ ਸਾਰਾ ਰੈਡੀ ਹੋ ਗਿਆ ਤੇ ਹੁਣ ਬਸ ਫਟਾਫਟ ਆਪਾਂ ਕੱਢ ਲਾਂਗੇ ਪਕੌੜੇ ਤੇ ਖਾਣ ਵਾਲੇ ਵੀ ਤਿਆਰ ਬੈਠੇ ਨੇ। ਜੇ ਕਿਸੇ ਨੇ ਫੁਲਕਾ ਨਾਲ ਲੈਣਾ ਹੋਏਗਾ ਤਾਂ ਆਪਾਂ ਬਣਾ ਦਾਂਗੇ, ਨਹੀਂ ਤੇ ਪਕੌੜੇ ਇਕੱਲੇ ਸਾਰਿਆਂ ਨੇ ਖਾ ਲੈਣੇ ਆ। ਲਓ ਜੀ, ਫਟਾਫਟ ਆਪਾਂ ਕਰ ਲੈਂਦੇ ਹਾਂ ਪਕੌੜੇ। ਤੇ ਪਕੌੜੇ ਕੱਢਦੇ ਆ ਮੈਨੂੰ ਕਾਫੀ ਟਾਈਮ ਲੱਗ ਗਿਆ ਸੀ ਇੱਥੇ, ਤੇ ਫਿਰ ਨਾਲ ਨਾਲ ਚਲੋ ਮੈਂ ਦੇਈ ਗਈ ਹਾਂ ਨਾਲ ਨਾਲ ਗਰਮ ਗਰਮ ਸਾਰਿਆਂ ਨੂੰ।
ਲਓ ਜੀ, ਪਕੌੜੇ ਆਪਾਂ ਕਰ ਲਏ ਇੱਕ ਵਾਰ ਤੇ ਇਹ ਹੁਣ ਆਪਾਂ ਦੇ ਦਿੰਦੇ ਨਾਲ ਨਾਲ ਸਾਰਿਆਂ ਨੂੰ। ਤੇ ਪਕੌੜੇ ਆਪਣੇ ਬਹੁਤ ਵਧੀਆ ਨਿਕਲੇ ਸੀਗੇ ਕਿਉਂਕਿ ਮੈਂ ਵੇਸਣ ਪਾਇਆ ਸੀ ਘੱਟ ਤੇ ਥੋੜ੍ਹਾ ਜਿਹਾ ਆਪਣਾ ਵਿੱਚ ਮੈਦਾ ਵੀ ਮਾੜਾ ਜਿਹਾ ਪਾ ਸਕਦੇ, ਜਿਹਦੇ ਨਾਲ ਪਕੌੜੇ ਆਪਣੇ ਬਹੁਤ ਮਤਲਬ ਕੁਰ ਬਣ ਜਾਂਦੇ ਕਰੰਚੀ ਜਿਹੇ। ਲਓ ਜੀ, ਆ ਜਾਓ ਤੁਸੀਂ ਵੀ ਖਾਓ। ਲਓ ਜੀ, ਹੁਣ ਮੈਂ ਦਿੰਦੀ ਹਾਂ ਆਪਾਂ ਨਾਲ ਨਾਲ ਸਾਰਿਆਂ ਨੂੰ। ਤੇ ਲਾਗੇ ਮੈਂ ਬੈਂਗਣ ਚੀਰ ਲਿਆ ਸੀ ਤੇ ਇਹਦੇ ਉੱਤੇ ਨਾ ਮੈਂ ਲੂਣ ਮਿਰਚ ਪਾ ਲਿਆ ਸੀ, ਕਿਉਂਕਿ ਉੱਦਾਂ ਨਾ ਫਿਰ ਫਿੱਕੇ ਜਿਹੇ ਬਣ ਜਾਂਦੇ ਨੇ। ਤੇ ਇਹਦੇ ਉੱਪਰ ਮੈਂ ਪਹਿਲਾਂ ਲੂਣ ਮਿਰਚ ਪਾ ਲਿਆ ਸੀ ਤੇ ਫਿਰ ਆਪਾਂ ਕੱਢੇ ਸੀ। ਇਹਨੂੰ ਹੁਣ ਮੈਂ ਪਹਿਲਾਂ ਕੱਚੇ ਕੱਢਾਂਗੀ ਤੇ ਬਾਅਦ ਵਿੱਚ ਦੁਬਾਰਾ ਮੈਂ ਨਾ ਬਰਾਊਨ ਕਰਾਂਗੀ ਚੰਗੀ ਤਰ੍ਹਾਂ। ਇੱਦਾਂ ਫਿਰ ਨਾ ਵਿੱਚੋਂ ਕੱਚਾ ਰਹਿ ਜਾਂਦਾ ਵੇਸਣ ਵੀ ਤੇ ਬੈਂਗਣ ਵੀ। ਇਸ ਕਰਕੇ ਮੈਂ ਪਹਿਲਾਂ ਕੱਚੇ ਕੱਢਾਂਗੀ ਤੇ ਫਿਰ ਆਪਾਂ ਦੁਬਾਰਾ ਲਾਲ ਕਰਾਂਗੇ ਇਹਨਾਂ ਨੂੰ। ਲਓ ਜੀ, ਫਟਾਫਟ ਬਸ ਆਪਾਂ ਹੁਣ ਕਰ ਲਾਂਗੇ ਇੱਕ, ਬਾਕੀ ਸਾਰੇ ਨਿਕਲ ਗਏ ਨੇ ਆਪਣੇ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਲਓ ਜੀ, ਫਟਾਫਟ ਕਰ ਲੈਣੇ ਆਪਾਂ ਬੈਂਗਣ ਵਾਲੇ ਪਕੌੜੇ ਵੀ। ਤੇ ਨਾਲ ਮੈਂ ਬਣਾ ਲਈ ਸੀ ਚਾਹ, ਕਿਉਂਕਿ ਚਾਹ ਵੈਸੇ ਰਾਤ ਨੂੰ ਤੇ ਪੀਂਦੇ ਤੇ ਘੱਟ ਹੀ ਆ, ਪਰ ਪਕੌੜੇ ਨਾਲ ਸਾਰੇ ਮੰਗਣ ਡੇ ਸੀਗੇ ਚਾਹ ਬਣਾ ਲਓ ਨਾਲ। ਬਸ ਇੱਦਾਂ ਹੀ ਹੁਣ ਮੈਂ ਨਾ ਥੋੜ੍ਹੇ ਕੱਚੇ ਕੱਢ ਕੇ ਰੱਖ ਲਾਂਗੀ ਤਾਂ ਆਪਾਂ ਬਾਅਦ ਵਿੱਚ ਫਿਰ ਕਰਾਂਗੇ ਲਾਲ ਇਹਨਾਂ ਨੂੰ।